ਬਾਦਲਾਂ ਦਾ ਗੜ੍ਹ ਮੰਨੇ ਜਾਂਦੇ Bathinda ਜ਼ਿਲ੍ਹੇ ਦੇ ਵਿੱਚ ਇੱਕ ਵਾਰ ਫਿਰ ਬਾਦਲਾਂ ਨੇ ਬਾਜ਼ੀ ਮਾਰ ਲਈ ਹੈ। ਦੱਸ ਦਈਏ ਕਿ harsimrat Kaur Badal ਨੇ ਵੱਡੀ ਲੀਡ ਦੇ ਨਾਲ ਇੱਥੋਂ ਜਿੱਤ ਹਾਸਲ ਕੀਤੀ ਹੈ ਅਤੇ ਚੌਥੀ ਵਾਰ ਐਮਪੀ ਬਣ ਗਏ ਨੇ। ਦੱਸ ਦਈਏ ਕਿ ਬੀਬਾ harsimrat ਕੌਰ ਬਾਦਲ ਦੀ ਝੋਲੀ ਦੇ ਵਿੱਚ ਤਿੰਨ ਲੱਖ ਬਾਹਠ ਹਜ਼ਾਰ ਤੋਂ ਵੱਧ ਵੋਟ ਆਈ ਹੈ, ਜਦਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਦੇ ਝੋਲੀ ਦੇ ਵਿੱਚ ਤਿੰਨ ਲੱਖ ਦਸ ਹਜ਼ਾਰ ਤੋਂ ਵੱਧ ਵੋਟ ਪਈ ਹੈ ਤੇ ਪਰਮਪਾਲ ਕੌਰ ਸਿੱਧੂ ਦੇ ਹਿੱਸੇ ਇੱਕ ਲੱਖ ਤੋਂ ਵੱਧ ਵੋਟ ਆਈ ਹੈ। ਪਰਮਪਾਲ ਕੌਰ ਸਿੱਧੂ ਜੋ ਕਿ ਬੀਜੇਪੀ ਦੀ ਉਮੀਦਵਾਰ ਹੈ ਤੇ ਸੀਨੀਅਰ ਅਕਾਲੀ ਦਲ ਦੇ ਆਗੂ ਮਲੂਕਾ ਸਿੰਘ ਦੀ ਨੂੰਹ ਵੀ ਹਨ ਅਤੇ ਜੀਤ ਮਹਿੰਦਰ ਜੋ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਇਹਨਾਂ ਦੇ ਹਿੱਸੇ ਇੱਕ ਲੱਖ ਤਰਾਨਵੇਂ ਹਜ਼ਾਰ ਤੋਂ ਵੱਧ ਵੋਟ ਆਈ ਹੈ। ਤਾਂ ਇੱਕ ਵਾਰ ਫਿਰ ਤੋਂ ਬਾਦਲਾਂ ਨੇ ਹੀ ਆਪਣੇ ਜ਼ਿਲ੍ਹੇ ਦੇ ਵਿੱਚ, ਜੋ ਕਿ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ Bathinda ਜ਼ਿਲ੍ਹੇ ਨੂੰ, ਤਾਂ ਉੱਥੇ ਇੱਕ ਵਾਰ ਫਿਰ ਤੋਂ ਬਾਦਲਾਂ ਦੀ ਜਿਹੜੀ ਕਿਸਮਤ ਹੈ ਚਮਕੀ ਹੈ। ਤਾਂ ਤੁਹਾਨੂੰ ਜੇਕਰ ਪਿਛਲੇ ਇਤਿਹਾਸ ਵੱਲ ਝਾਤੀ ਮਾਰ ਲਈ ਜਾਵੇ ਤਾਂ ਤਿੰਨ ਵਾਰ ਸੰਸਦ ਮੈਂਬਰ ਨੇ ਇੱਥੋਂ ਰਹਿ ਚੁੱਕੇ ਨੇ harsimrat ਕੌਰ ਬਾਦਲ, ਜਿਨ੍ਹਾਂ ਨੂੰ ਚੌਥੀ ਵਾਰ ਲੋਕਾਂ ਦੁਆਰਾ ਚੁਣਿਆ ਗਿਆ ਹੈ ਅਤੇ ਕਿਸਮਤ ਅਜ਼ਮਾਉਣ ਦੇ ਲਈ ਬੀਬਾ harsimrat ਕੌਰ ਬਾਦਲ ਜਿਹੜੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਉਤਰੇ ਸੀ, ਪਰ ਜਿੱਥੋਂ ਕਿ ਇਹਨਾਂ ਨੇ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੀ ਧਰਮ ਪਤਨੀ ਹੈ ਬੀਬਾ harsimrat ਕੌਰ ਬਾਦਲ। ਤਾਂ ਇਹਨਾਂ ਦੇ ਜੇਕਰ ਸਿਆਸੀ ਸਫ਼ਰ ਵੱਲ ਗੱਲ ਕਰੀਏ ਤਾਂ ਬੀਬਾ harsimrat ਕੌਰ ਬਾਦਲ ਨੇ ਦੋ ਹਜ਼ਾਰ ਨੌ ਦੇ ਵਿੱਚ ਇਸ ਸੀਟ ਤੇ ਜਿੱਤ ਹਾਸਲ ਕੀਤੀ ਸੀ। ਅਕਾਲੀ ਦਲ ਦੀ ਸਹਿਯੋਗੀ ਰਹੀ ਭਾਰਤੀ ਜਨਤਾ ਪਾਰਟੀ ਨੇ ਵੀ ਇਸ ਵਾਰ Bathinda ਦੇ ਵਿੱਚ ਆਪਣਾ ਉਮੀਦਵਾਰ ਉਤਾਰਿਆ, ਜਿੱਥੋਂ ਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਪਰਮਪਾਲ ਕੌਰ ਸਿੱਧੂ। ਤਾਂ ਇਹਨਾਂ ਦੇ ਵਿਰੋਧ ਦੇ ਵਿੱਚ ਗੁਰਮੀਤ ਖੁੱਡੀਆਂ ਅਤੇ ਜੀਤ ਮਹਿੰਦਰ ਜੋ ਕਿ ਕਾਂਗਰਸ ਦੇ ਨੇ, ਤਾਂ ਇਹਨਾਂ ਨੂੰ ਜੋ ਕਿ ਕਰਾਰੀ ਹਾਰ ਦਿੱਤੀ ਹੈ। ਤਾਂ harsimrat ਕੌਰ ਬਾਦਲ ਨੇ ਦੋ ਹਜ਼ਾਰ ਨੌ ਦੇ ਵਿੱਚ ਪਹਿਲੀ ਵਾਰ ਲੋਕ ਸਭਾ ਚੋਣ ਲੜੀ ਸੀ। ਸਾਬਕਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੇ ਬੇਟੇ ਰਣਿੰਦਰ ਸਿੰਘ ਨੂੰ ਇੱਕ ਲੱਖ ਵੀਹ ਹਜ਼ਾਰ ਵੋਟਾਂ ਦੇ ਨਾਲ ਹਰਾਇਆ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਦੇ ਜੋ ਕਿ ਪਤੀ ਨੇ, ਤਾਂ ਜਾਣੀ ਕਿ ਸੁਖਬੀਰ ਸਿੰਘ ਬਾਦਲ ਦੇ ਚਚੇਰੇ ਭਰਾ ਮਨਪ੍ਰੀਤ ਬਾਦਲ ਨੂੰ ਉੱਨੀ ਹਜ਼ਾਰ ਵੱਧ ਵੋਟਾਂ ਦੇ ਨਾਲ ਹਰਾਇਆ ਸੀ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਰਾਜਾ ਵੜਿੰਗ ਨੂੰ ਇੱਕੀ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਹਰਾਇਆ ਸੀ। ਤਾਂ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ। ਪਰਮਪਾਲ ਕੌਰ ਸਿੱਧੂ, ਜੀਤ ਮਹਿੰਦਰ ਅਤੇ ਗੁਰਮੀਤ ਸਿੰਘ ਖੁੱਡੀਆਂ ਅਤੇ ਆਜ਼ਾਦ ਉਮੀਦਵਾਰ ਖੜੇ ਲੱਖਾ ਸਿਧਾਣਾ ਨੂੰ ਵੱਡੇ ਫਰਕ ਦੇ ਨਾਲ ਇਹਨਾਂ ਨੂੰ ਜੋ ਕਿ ਹਰਾ ਦਿੱਤਾ ਹੈ ਅਤੇ ਖੁੰਝਾ ਫਿਰ ਜੋ ਕਿ ਜਿੱਤ ਹਾਸਲ ਕੀਤੀ ਹੈ ਬੀਬਾ harsimrat ਕੌਰ ਬਾਦਲ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਅਤੇ ਚੌਥੀ ਵਾਰ ਐਮਪੀ ਚੁਣੇ ਗਏ ਨੇ।